ਆਂ ਲੋਕ ਸਭਾ ਚੋਣਾਂ ਦਾ ਦੰਗਲ ਪੂਰੀ ਤਰ੍ਹਾਂ ਪੱਕਾ ਨਜ਼ਰ ਆ ਰਿਹਾ ਹੈ ਜਿਸ ਦੇ ਚਲਦੇ ਸਿਆਸੀ ਪਾਰਟੀਆਂ ਵੱਲੋਂ ਆਪਣੇ ਵਰਕਰਾਂ ਨਾਲ ਮੀਟਿੰਗਾਂ ਵੀ ਜੋਰਾ ਸ਼ੋਰਾ ਨਾਲ ਚੱਲ ਰਹੀਆਂ ਹਨ ਇਸੇ ਤਰ੍ਹਾਂ ਹਲਕਾ ਮਜੀਠਾ ਦੇ ਸੀਨੀਅਰ ਕਾਂਗਰਸੀ ਆਗੂ ਪਰਮਜੀਤ ਸਿੰਘ ਪੰਮਾ ਪ੍ਰਧਾਨ ਦੇ ਗ੍ਰਹਿ ਮਜੀਠਾ ਵਿਖੇ ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਉਮੀਦਵਾਰ ਸ਼੍ਰੀ ਗੁਰਜੀਤ ਸਿੰਘ ਔਜਲਾ ਵੱਲੋਂ ਪਲੇਟੇ ਮੀਟਿੰਗ ਕੀਤੀ ਗਈ ਜਿਸ ਵਿੱਚ ਸੰਬੋਧਨ ਕਰਦਿਆ ਗੁਰਜੀਤ ਸਿੰਘ ਔਜਲਾ ਨੇ ਅਕਾਲੀ ਦਲ ਬਾਜਵਾ ਅਤੇ ਆਮ ਆਦਮੀ ਪਾਰਟੀ ਦੀਆਂ ਲੋਕਮਾਰੂ ਨੀਤੀਆਂ ਤੋਂ ਜਾਣੂ ਕਰਵਾਇਆ। ਉਹਨਾਂ ਕਿਹਾ ਹੁਣ ਲੋਕਾਂ ਦਾ ਇਹ ਤਿੰਨੋਂ ਪਾਰਟੀ ਤੋਂ ਮਨ ਪਰ ਗਿਆ ਹੈ। ਇਸ ਮੌਕੇ ਸੁਖਵੰਤ ਸਿੰਘ ਚੈਤਨ ਪੂਰੀ, ਨਰਿੰਦਰ ਸਿੰਘ ਸੰਧੂ ਅਤੇ ਸੀਨੀਅਰ ਆਗੂ ਜਗਦੀਪ ਸਿੰਘ ਗੋਗਾ ਅਤੇ ਬਹੁਤ ਸਾਰੇ ਆਗੂ ਹਾਜ਼ਰ ਰਹੇ। ਮਜੀਠਾ ਤੋਂ ਪੱਤਰਕਾਰ ਮਲਕੀਤ ਸਿੰਘ ਛਿੰਦਾ ਦੀ ਵਿਸ਼ੇਸ਼ ਰਿਪੋਰਟ। ਜੋ ਅੋਜ਼ਲਾ ਸਾਹਿਬ ਦਾ ਡਿਗਰੀ ਵਿਖੇ ਆਇਨੇ ਇੱਕ ਮੀਟਿੰਗ ਦੇ ਦੌਰਾਨ ਹੋਇਆ। ਕਹੋ ਜਾਂਗਾ ਰੋ ਬੁਲਾ ਮੈਨੂੰ। ਵਾਹਿਗੁਰੂ ਤੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਧੰਨਵਾਦ ਕਰਦਾ ਗੁਰੂ ਰਾਮਦਾਸ ਮਹਾਰਾਜ ਦਾ ਧੰਨਵਾਦ ਕਰਦਾ। ਤੇ ਆਪਣੇ ਵੱਡੇ ਵੀਰ ਬੁਲਾਰਾ ਕਾਂਗਰਸ ਨਰਿੰਦਰ ਸੰਧੂ ਜੀ ਦਾ ਧੰਨਵਾਦ ਕਰਦਾ। ਤੇ ਆਪਣੇ ਵੀਰ ਜਗਦੀਪ ਗੋਗਾ ਜੀ ਦਾ ਜਿੰਨਾ ਨੇ ਅਸੀਂ ਸਾਰਿਆਂ ਮਿਹਨਤ ਕਰਕੇ ਅੱਜ ਆਪਣੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਨਗਰੀ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਗਰਜੀਤ ਸਿੰਘ ਔਜਲਾ ਜੀ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਤੀਸਰੀ ਵਾਰ ਅੰਮ੍ਰਿਤਸਰ ਸਾਹਿਬ ਤੋਂ ਟਿਕਟ ਦੇ ਕੇ ਨਵਾਜਿਆ ਉਹਨਾਂ ਦਾ ਪਹਿਲਾ ਪ੍ਰੋਗਰਾਮ ਹਲਕੇ ਮਜੀਠੇ ਦੇ ਵਿੱਚ ਅਸੀਂ ਉਹਨਾਂ ਕੋ ਇਹ ਕਹਿ ਕੇ ਲਿਆ ਕਿ ਅਸੀਂ ਤੁਹਾਡਾ ਮਜੀਠੇ ਵਾਲੇ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਨਗਰ ਕੌਂਸਲ ਦੀਆਂ ਇਲੈਕਸ਼ਨ ਦੇ ਵਿੱਚ ਸਾਡੀ ਬੜੀ ਸਪੋਰਟ ਕੀਤੀ ਇੱਥੇ ਆ ਕੇ ਸਾਡੇ ਲਈ ਘਰ ਘਰ ਕੈਂਪੇਨ ਕੀਤੀ ਤੇ ਉਹਨਾਂ ਨੂੰ ਐਸ ਇਲੈਕਸ਼ਨ ਦੇ ਵਿੱਚ ਵਿਸ਼ਵਾਸ ਦਿਵਾਇਆ ਕਿ ਅਸੀਂ ਮਜੀਠੇ ਹਲਕੇ ਦੇ ਹਰ ਪਿੰਡ ਵਿੱਚ ਹਰ ਬੂਥ ਪੱਧਰ ਤੇ ਤੁਹਾਡੀ ਇੱਕ ਇੱਕ ਵੋਟ ਲਈ ਵਰਕ ਕਰਾਂਗੇ ਮਿਹਨਤ ਕਰਾਂਗੇ ਤੇ ਤੁਹਾਡੀ ਜਿੱਤ ਲਈ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਚਰ ਅਰਦਾਸ ਕਰਾਂਗੇ ਕਿ ਤੁਸੀਂ ਇੱਥੇ ਮਜੀਠੇ ਹਲਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ ਤੇ ਅਮਰਸਰ ਸਾਹਿਬ ਦੇ ਲੋਕ ਸਵਾਲ ਕੇ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰੋ। ਇਹ ਗ੍ਰਾਪ ਇਹ ਕਿਹਨਾਂ ਦੇ ਕੀ ਕਰਨੇ? ਪਰਮਜੀਤ ਸਿੰਘ ਪੰਮਾ ਸਾਡੇ ਬੜੇ ਜੂਜਾਰੂ ਲੀਡਰ ਨੇ ਔਰ ਇਹਨਾਂ ਨੇ ਜਦੋਂ ਕੌਂਸਲ ਦੀ ਇਲੈਕਸ਼ਨ ਲਈ ਸੀ ਇਹਨਾਂ ਦਾ ਮੈਂ ਮਤਲਬ ਤੌਰ ਮੈਂਬਰ ਪਾਰਲੀਮੈਂਟ ਧਰਨੇ ਤੋਂ ਉੱਠ ਕੇ ਨਗਾਉਂਦਾ ਹੁੰਦਾ ਸੀ। ਫੋਜਲੋ ਟਿਕਟ ਮੇਲੀ ਇਹਨਾਂ ਨੇ ਕਿਹਾ ਵੀਰ ਜੀ ਮੈਂ ਮਦਦ ਕਰਨੀ ਆ ਮੇਰੇ ਤੇ ਤੁਹਾਡਾ ਸਾਣ ਆ ਔਰ ਮੈਂ ਤਗੜੇ ਹੋ ਕੇ ਇੱਥੇ ਤੁਹਾਨੂੰ ਮਤਲਬ ਲੋਕਾਂ ਨੂੰ ਨਾਲ ਜੋੜੂਗਾ ਔਰ ਤੁਸੀਂ ਆਓ ਤੇ ਸੋ ਮੈਂ ਅੱਜ ਇਹਨਾਂ ਦੇ ਘਰ ਚਾਹ ਤੱਕ ਪੀਣਾ ਸੀ ਇਹਨਾਂ ਨੂੰ ਮੈਂ ਕਿਹਾ ਜਲੋ ਇਹਨਾਂ ਕਹੇ ਸੱਜਣ ਮਿੱਤਰ ਬੁਲਾਉਣੇ ਮੈਂ ਕਿਹਾ ਬੁਲਾ ਲਓ ਹੋ ਜਾ ਸੱਜਣ ਚਾਹ ਤੱਕ ਪੀਨੇ ਕਿਵੇਂ ਦਾ ਹੁੰਗਾਰਾ ਮੇਰਾ ਜੀ ਅਮਰਸਰ ਸਾਹਿਬ ਦੇ ਲੋਕਾਂ ਦਾ ਇਹ ਤੇ ਮੇਰੇ ਵੀਰ ਮੈਨੂੰ ਤੇ ਬਹੁਤ ਸੋਹਣਾ ਲੱਗਦਾ ਔਰ ਇਸ ਧਰਤੀ ਦਾ ਮੈਂ ਹਮੇਸ਼ਾ ਹੀ ਰਹਿਣੀ ਰਹੂੰਗਾ ਕਿਉਂਕਿ ਬਹੁਤ ਪਿਆਰ ਹੈ ਲੋਕਾਂ ਦਾ ਔਰ ਬੜੀ ਮੁਹੱਬਤ ਹੈ ਲੋਕ ਬੜ ਉਨਾ ਮਾਨਵੀ ਹੈ ਕਿ ਜਿਹੜੀ ਇੱਕ ਤਰੀਕ ਦਾ ਫੈਸਲਾ ਹੈ ਉਹ ਸਾਡੇ ਹੱਕ ਚ ਹੋਏਗਾ ਸੋ ਮੈਂ ਉਸ ਗੱਲ ਦਾ ਮਤਲਬ ਪਬਲਿਕ ਦਾ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਕਿ ਜਿਹੜੀ ਮੇਰੀ ਚੌਪੱਕੀ ਕੰਮ ਕਰਨ ਦੀ ਚੌਪੱਕੀ ਵਿਕਾਸ ਦੀ ਗੱਲ ਹੈ ਉਹਦੇ ਦੇ ਲੋਕ ਬਹੁਤ ਧਿਆਨ ਰੱਖਦੇ ਔਰ ਉਹਦੇ ਨਾਲ ਲੋਕ ਜੁੜੇ ਵੀ ਨੇ ਔਰਾ ਸਾਹਿਬ ਆਪ ਮੁਕਾਬਲਾ ਕਿਸ ਨਾਲ ਮੰਦਿਰ ਚਾਰਾਂ ਪਾਰਟੀਆਂ ਵਿੱਚੋਂ ਆਪਣਾ ਦੇਖੋ ਮੁਕਾਬਲਾ ਸਾਰੀਆਂ ਪਾਰਟੀਆਂ ਨੇ ਆਪਣੀ ਗੱਲ ਰੱਖਣੀ ਹਰ ਪਾਰਟੀ ਦਾ ਇੱਕ ਤਰੀਕਾ ਕਰ ਹੈ ਪਰ ਜਿੱਦਾਂ ਹੁਣ ਤੁਸੀਂ ਦੇਖ ਲਓ ਕਿ ਸਾਰੀਆਂ ਪਾਰਟੀਆਂ ਦੇ ਵਿੱਚ ਲਾ ਦਿੰਦਾ ਕਿ ਜਿਦਾ ਹੁਣ ਬੀਜੇਪੀ ਦੀ ਗੱਲ ਕਰ ਲਓ ਉਹਦੇ ਕੈਂਡੀਡੇਟ ਦੀ 35-40 ਸਾਲ ਬਾਅਦ ਕਿਤੇ ਆਏ ਨੇ ਲੋਕਾਂ ਨੂੰ ਅਜੇ ਉਹਦਾ ਪਤਾ ਵੀ ਨਹੀਂ ਵਿਚਾਰੇ ਦਾ ਉਹਨੂੰ ਤੇ ਉੱਥੇ ਰੈਲੀਆਂ ਕਰਾਉਂਦੇ ਰਹੇ ਮੋਦੀ ਦੀ ਅਮਰੀਕਾ ਜਿੱਤੇ ਉਹਦੇ ਨਾਮ 'ਚ ਉਹਨੂੰ ਟਿਕਟ ਮਿਲ ਗਈ ਉਹ ਟਿਕਟ ਲੈ ਕੇ ਇੱਥੇ ਉੱਤਰ ਆਏ ਨੇ ਉਹਨਾਂ ਨੂੰ ਸ਼ਾਇਦ ਇਹ ਵੀ ਸ਼ਾਇਦ ਲੋਕੀ ਇਦਾਂ ਹੀ ਵੋਟਾਂ ਪਾ ਲੈਂਦੇ ਆ ਵੋਟਾਂ ਲੈਣਾ ਰਾਜਨੀਤੀ ਕਰਨਾ ਬਹੁਤ ਸੇਵਾ ਪਾਵਰ ਬੜਾ ਲੰਮਾ ਸਫ਼ਰ ਤੁਹਾਨੂੰ ਕਰਨਾ ਪੈਂਦਾ ਲੋਕਾਂ 'ਚ ਵਿਸ਼ਵਾਸ ਬਣਾਉਣਾ ਪੈਂਦਾ ਕਿਸੇ ਤਰ੍ਹਾਂ ਦੀ ਜਮ ਆਦੀ ਪਾਰਟੀ ਦੇ ਆ ਉਹਨਾਂ ਦੇ ਤੁਸੀਂ ਆਪਣੇ ਕੰਮ ਵੇਖ ਲਓ ਇੱਥੇ ਗਵਾਹ ਕਦੀ ਉਹਨਾਂ ਨੇ ਇੱਥੇ ਤੇ ਕੋਈ ਵਿਕਾਸ ਦੀ ਗੱਲ ਕੀਤੀ ਹੋਵੇ ਕਿਤੇ ਅੰਮ੍ਰਿਤਸਰ ਦੇ ਵਿਕਾਸ ਦੀ ਗੱਲ ਕੀਤੀ ਹੋਵੇ ਅੰਮ੍ਰਿਤਸਰ ਔਰ ਪੰਜਾਬ ਦੇ ਵਿੱਚ ਖਾਸ ਕਰਕੇ ਅੰਮ੍ਰਿਤਸਰ ਦੀ ਗੱਲ ਇਸ ਕਰਕੇ ਕਰ ਰਿਹਾ ਮੇਅਰ ਦੀ ਔਰ ਕਾਉਂਸਲਰ ਦੀ ਇਲੈਕਸ਼ਨ ਪਿਛਲੇ ਦੋਹਾਂ ਸਾਲਾਂ ਤੋਂ ਪੈਣ ਨਹੀਂ ਗਿਆ ਸਾਰਾ ਅੰਮ੍ਰਿਤਸਰ ਕੂੜੇ ਨਾਲ ਭਰਿਆ ਪਿਆ ਛੜਕਾਂ ਟੁੱਟੀਆਂ ਨੇ ਸੀਵਰੇਜ ਬੰਦ ਨੇ ਲਾਈਟਾਂ ਬੰਦ ਨੇ ਉਸੇ ਤਰ੍ਹਾਂ ਨਾ ਸਰਪੰਚਾਂ ਦੀਆਂ ਇਲੈਕਸ਼ਨਾਂ ਨਾ ਬਲਾਕ ਸਮਤੀ ਦੀਆਂ ਨਾ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀ ਸਰਕਾਰ ਇਲੈਕਸ਼ਨਾਂ ਤੋਂ ਡਰ ਲੱਗ ਪਿਆ ਉਹਦਾ ਮਤਲਬ ਹੁੰਦਾ ਉਹ ਸਰਕਾਰ ਜਿਹੜੀ ਆ ਅੱਜ ਵੀ ਐਨੀ ਤੇ ਕੱਲ ਵੀ ਐਨੀ ਕਰਜ਼ਾ ਚੁੱਕ ਕੇ ਚਲਾ ਰਹੇ ਨੇ ਹਜ਼ਾਰਾਂ ਕਰੋੜ ਦੇ ਇਛਤਿਹਾਰ ਲਾਤੇ ਆ ਜਿਹੜਾ ਕਿ ਕੋਈ ਮਤਲਬ ਬਣਦਾ ਹੀ ਨਹੀਂਗਾ ਅੱਜ ਮਹਿੰਗਾਈ ਜਿਹੜੀ ਉਹ ਚਰਮ ਸੀਮਾ ਤੇ ਅੱਜ ਰੇਤਾ ਤੋਂ ਹੀ ਪੁੱਛੋ 7000 ਰੁਪਏ ਸੈਂਕੜਾ ਰੇਤਾ ਮਿਲਦੇ ਹੀ ਆ ਆਮ ਬੰਦੇ ਨੂੰ ਜਿਹੜਾ ਵਾ ਉਹ ਮਤਲਬ ਕੰਮ ਕਰਦਾ ਜਿਹੜਾ ਉਹ ਮੁਹਾਰ ਹੋਇਆ ਪਿਆ ਔਖਾ ਹੋਇਆ ਪਿਆ ਸੋ ਉਹ ਉਹਨਾਂ ਦਾ ਹਾਲਾਤ ਵੀ ਤੁਹਾਡੇ ਸਾਹਮਣੇ ਆ ਕਾਲੀਦਲ ਤੁਹਾਡੇ ਸਾਹਮਣੇ ਜਿਸ ਤਰੀਕੇ ਨਾਲ ਬੇਅਦਬੀ ਔਰ ਬਰਗਾੜੀ ਕੰਡ ਦਾ ਜਿਹੜਾ ਉਹਨਾਂ ਤੇ ਜਿਹੜਾ ਇਨਸ਼ਾ ਲੱਗਾ ਆ ਉਹ ਕਿਸੇ ਵੀ ਤਰੀਕੇ ਨਾਲ ਉਹਨਾਂ ਤੋਂ ਨਹੀਂ ਲੱਥ ਰਿਹਾ ਸਰ ਜਿੱਥੇ ਬੜਾ ਵੱਡਾ ਬੜਾ ਵੱਡਾ ਗੁੱਸਾ ਹੈ ਉਹਨਾਂ ਦੇ ਮਨ ਦੇ ਉੱਤੇ ਔਰ ਕਾਲੀ ਦਲ ਜਿਹੜਾ ਆ ਉਹ ਮਨਾਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਹੀ ਨਹੀਂ ਸ਼ਹਿਰਾਂ ਦੇ ਵਿੱਚ ਵੀ ਉਹਦਾ ਉਹੀ ਪੋਜੀਸ਼ਨ ਹੈ ਜੋ ਮਾੜੇ ਲਾਤ ਨੇ ਸੋ ਕੁੱਲ ਮਿਲਾ ਕੇ ਜੋ ਲੱਗਦਾ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਵੇਖ ਰਹੇ ਨੇ ਕਾਂਗਰਸ ਪਾਰਟੀ ਸੈਕੂਲਰ ਹੋਣ ਕਰਕੇ ਲੋਕ ਉਹਨੂੰ ਮੌਕਾ ਦਿਆਂ। 오ਜਲ ਸਾਹਿਬ ਤੁਹਾਡੇ ਵਿਰੋਧੀ ਕਾਜੀਦਾਲੋਂ ਲਗਾਤਾਰ ਇੱਕ ਪ੍ਰਚਾਰ ਕੀਤਾ ਯਾਰਾ ਤੁਹਾਡੇ ਖਿਲਾਫ ਤੁਹਾਡੇ ਵੱਲੋਂ ਉਸ ਚੀਜ਼ ਦਾ ਅਜੇ ਤੱਕ ਕੋਈ ਜਵਾਬ ਨਹੀਂ ਦਿੱਤਾ ਗਿਆ। ਆਸ ਕਰਾਂਗਾ ਅੱਜ ਉਸਦਾ ਤੁਸੀਂ ਜਵਾਬ ਮੀਡੀਆ ਸਾਹਮਣੇ ਜ਼ਰੂਰ ਦਿਓਗੇ। ਜੋਸ਼ੀ ਸਾਹਿਬ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ 오ਜਲ ਸਾਹਿਬ ਨੂੰ 10 ਸਾਲ ਹੋ ਗਏ ਐਮਪੀ ਬਣਿਆ ਉਹ ਖੁਦ ਗੰਦੇ ਨਾਲੇ ਤੇ ਰਹਿੰਦੇ ਨੇ ਉਹਨਾਂ ਦੇ ਕੋਈ 10 ਸਾਲ ਦੇ ਵਿੱਚ ਆਪਣਾ ਗੰਦਾ ਨਾਲਾ ਵੀ ਜਿਹੜਾ ਉਹ ਉਹਦੇ ਪੂਰਿਆ ਹੀ ਤੋ ਉਹਨਾਂ ਨੇ ਅੰਮ੍ਰਿਤਸਰ ਨੌਰਤ ਵਿੱਚ 88 ਫੁੱਟ ਰੋਡ ਤੇ ਨਾਲਾ ਪੂਰਿਆ ਸੀ ਉਸ ਚੀਜ਼ ਦਾ ਜਵਾਬ ਕੀ ਦੇਣਾ ਚਾਹੂਗੇ ਦੇਖੋ ਜੁਸੀ ਸਾਹਿਬ ਜਿਹੜੇ ਨੇ ਬੇਸਿਕਲੀ ਉਹ ਜਦੋਂ ਰਹੇ ਨੇ 10 ਸਾਲ ਉਸ ਤੋਂ ਬਾਅਦ ਤਿੰਨ ਵਾਰ ਉਹ ਦੋ ਵਾਰ ਇਲੈਕਸ਼ਨਾਂ ਲੜ ਚੁੱਕੇ ਦੋਵੇਂ ਵਾਰ ਇਹ ਉਹ ਦਵਾਈ ਪਾਉਂਦੇ ਰਹੇ ਕਿ ਮੈਂ ਆ ਕਰਤਾ ਮੈਂ ਆ ਕਰਤਾ ਪਰ ਲੋਕਾਂ ਉਹਨਾਂ ਨੂੰ ਕਦੀ ਸੁਣਿਆ ਨਹੀਂ ਕਿਉਂਕਿ ਜਿਹੜਾ ਉਹਨਾਂ ਦੇ ਸਮੇਂ ਹਾਲਾਤ ਪੈਦਾ ਹੋਏ ਸੀ ਲੋਕਾਂ ਦੇ ਮਨ ਚੋਂ ਕਦੀ ਕੋਈ ਗੁੱਸਾ ਜਾਂਦਾ ਨਹੀਂ ਜਦ ਤੱਕ ਨਾਲੇ ਦਾ ਸਵਾਲ ਹੈ ਨਾਲਾ ਪੈਲੀ ਗੱਲ ਤੇ ਸਟੇਟ ਸਬਜੈਕਟ ਹੈ ਜਦੋਂ ਕੈਬਨਿਟ ਵਜ਼ੀਰ ਸੀ ਇਹ ਗੰਦਾ ਨਾਲਾ ਉੱਥੇ ਹੀ ਸੀ ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਤੂੰ ਅੱਧਾ ਕਿਲੋਮੀਟਰ ਜੂ ਟੱਕਤਾ ਬਾਕੀ ਦੇ ਕੰਮ ਕਿਉਂ ਨਹੀਂ ਕੀਤਾ ਦੂਜੀ ਗੱਲ ਇਹ ਲੋਕ ਗੈਰ ਜ਼ਿੰਮੇਵਾਰ ਨੇ ਅੱਜ ਸਾਡੇ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਕੇਸ ਕੀਤਾ ਆ ਯੂ ਐਨਓ ਜੀਪੀ ਸਾਡੇ ਗਾਂਦ ਜਿਹੜਾ ਵਾ ਇੰਡੀਆ ਜਿਹੜਾ ਸਾਡੇ ਵਾਲ ਭੇਜ ਰਿਹਾ ਵਾ ਸਾਡਾ ਵੀ ਪਾਣੀ ਉਨਾ ਹੀ ਖਰਾਬ ਹੈ ਜਿੰਨਾ ਸਾਡਾ ਹੋ ਰਿਹਾ ਇਹਦੇ ਵਾਸਤੇ ਇੱਕ ਪ੍ਰੋਪਰ ਸੀਵਰੇਜ ਟ੍ਰੀਟਮੈਂਟ ਪਲੈਂਟ ਲੱਗਣਾ ਹੈ ਜਿਹਦਾ ਪ੍ਰੋਜੈਕਟ ਆ ਉਹ ਪੰਜਾਬ ਗਵਰਨਮੈਂਟ ਨੇ ਬਣਾਉਣਾ ਤੇ ਅਸੀਂ ਪੈਸੇ ਅਰੇਂਜ ਕਰਕੇ ਦੇਣੀ ਪੰਜਾਬ ਗਵਰਨਮੈਂਟ ਦੀ ਪਿਲੇ 2 ਸਾਲਾਂ ਤੋਂ ਸਰਕਾਰ ਨੁਕਲ ਬਾਡੀ ਦੀ ਸਰਕਾਰ ਹੀ ਹੈ ਨਹੀਂ ਲੋਕਲ ਬਲਟੀ ਸਰਕਾਰ ਨਾ ਹੋਣ ਕਰਕੇ ਪ੍ਰੋਜੈਕਟ ਲੇਟ ਹੈ ਜਦੋਂ ਬਣ ਜੇਗਾ ਉਹ ਵੀ ਬਣ ਜਾਣਾ ਤੇ ਮੈਂ ਜੋਸ਼ੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਜਿਹੜਾ ਤੁਸੀਂ ਧਰੋ ਅੰਮ੍ਰਿਤਸਰ ਨਗਰੀ ਨਾ ਕੀਤਾ ਉਹਦਾ ਕੀ ਜਵਾਬ ਦਿਓਗੇ ਸੈਂਟਰ ਯੂਨੀਵਰਸਿਟੀ ਤੁਸੀਂ ਕੈਬਨਟ ਵਜੀਰੀ ਲੈਣ ਦੇ ਬਦਲੇ ਮਾਲਵੇ ਭੇਜੇ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੇ ਕੇ ਗਏ ਸੀ ਏਮਜ਼ ਤੁਸੀਂ ਮਾਲਵੇ ਭੇਜਿਆ ਕੈਬਨਟ ਵਜੀਰੀ ਬਚਾਉਣ ਦੀ ਖਾਤਰ ਕਦੀ ਇੱਕ ਵਾਇ ਆਵਾਜ਼ ਨਹੀਂ ਕੱਢੀ ਤੁਸੀਂ ਪਿੱਠ ਕੀਤੀ ਅੰਮ੍ਰਿਤਸਰ ਵੱਲ ਤੁਸੀਂ ਅੰਮ੍ਰਿਤਸਰ ਦੇ ਦੋਸ਼ੀ ਜੇ ਤੁਹਾਡੇ ਤੇ ਦੋਸ਼ ਹੈ ਇਸ ਗੱਲ ਦਾ ਕਿ ਤੁਸੀਂ ਅੰਮ੍ਰਿਤਸਰ ਦੇ ਪ੍ਰੋਜੈਕਟ ਮਾਲਵੇ ਨੂੰ ਵੇਚੇ ਅੰਮ੍ਰਿਤਸਰ ਨੂੰ ਲਾਰਟ ਹੋਇਆ ਸਾਰਾ ਪੰਜਾਬ ਤਰੱਕੀ ਕਰੇ ਸਾਨੂੰ ਕੋਈ ਮਤਲਬ ਨਹੀਂ ਪਰ ਤੁਸੀਂ ਲੋਕਾਂ ਨੇ ਇਹ ਪ੍ਰੋਜੈਕਟ ਆਪਣੀਆਂ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਉਸ ਧਰਤੀ ਨੂੰ ਉਹਨਾਂ ਲੋਕਾਂ ਦੇ ਮਾਲਵੇ ਬੈਲਟ ਤੇ ਭੇਜ ਦਿੱਤੇ ਵਰਲਡ ਕਲਾਸ ਯੂਨੀਵਰਸਿਟੀ ਤੁਸੀਂ ਲੋਕਾਂ ਨੇ ਸਿਆਸਤ ਦੀ ਭੇਂਟ ਚੜਾ ਦਿੱਤੀ ਸਰ ਕੰਡੀਸ਼ਨ ਹਸਪੀਟਲ ਤੁਸੀਂ ਲੋਕਾਂ ਨੇ ਇਸ ਧਰਤੀ ਤੇ ਨਹੀਂ ਖੁੱਲਣ ਦਿੱਤਾ ਤੁਸੀਂ ਤੇ ਬਹੁਤ ਵੱਡੇ ਦੋਸ਼ੀ ਜੇ ਜੇ ਉਦੋਂ 10000 ਕਰੋੜ ਦੇ ਪ੍ਰੋਜੈਕਟ ਲੱਗੇ ਹੁੰਦੇ ਅੱਜ ਅੱਜ ਪੋਜੀਸ਼ਨ ਕੁਝ ਹੋਰ ਹੁੰਦੀ ਉਹਦੇ ਮੁਕਾਬਲੇ ਕਿਉਂਕਿ ਇੱਕ ਲੱਬੀ ਹੈ ਜਿਹੜੀ ਮਾਲਵੇ ਨੂੰ ਖਿੱਚ ਕੇ ਘੜਦੀ ਸਾਨੂੰ ਪ੍ਰੋਜੈਕਟ ਘਟ ਦਿੰਦੀ ਹੈ ਆਈਆਈਐਮ ਆਇਆ ਉਹ ਵੀ ਮਾਲਵੇ ਵਾਲਿਆਂ ਕੋਸ਼ਿਸ਼ ਕੀਤੀ ਕਿ ਖੋਲੀਏ ਪਰ ਮੈਂਬਰ ਪਾਰਲੀਮੈਂਟਸਾ ਲੱਤ ਲਾ ਕੇ ਗੱਡਿਆ ਜਾਈਏ ਜਾ ਕੇ ਵੇਖ ਲਓ ਬਿਲਡਿੰਗਾਂ ਤਿਆਰ ਨਹੀਂ ਸੌਫਟਵੇਅਰ ਟੈਕਨੋਲੋਜੀ ਪਾਰਕ ਉਹ ਵੀ ਮਾਲਵੇ ਵਾਲਿਆਂ ਖੋਹਣ ਦੀ ਕੋਸ਼ਿਸ਼ ਕੀਤੀ ਤੁਹਾਡਾ ਦਾਸ ਬੇਟਾ ਸੀ ਅਸੀਂ ਲੱਤ ਲਾ ਕੇ ਗੱਡਿਆ ਉਹ ਜੋ ਵੀ ਲੜ ਬਣ ਕੇ ਤਿਆਰ ਹੈ ਉਹਦੇ ਨਾਲ ਐਕਸਪ੍ਰੈਸ ਵੇ ਉਹ ਵੀ ਖੋਹ ਕੇ ਲੈ ਕੇ ਸਾਡੀ ਸਰਕਾਰ ਸੀ ਮੈਂ ਆਪਣੀ ਸਰਕਾਰ ਨੂੰ ਚੈਲੰਜ ਕੀਤਾ ਹੈ ਕਿ ਜੇਕਰ ਦੇ ਅੰਮ੍ਰਿਤਸਰ ਵਰਗੇ ਕਾਲੀਆਂ ਝੰਡੀਆਂ ਦਾ ਸਵਾਗਤ ਹੋਊਗਾ ਤੁਹਾਡਾ ਇਹ ਪ੍ਰੋਜੈਕਟ ਸਾਡੇ ਨੇ ਜੋਸੀ ਸਾਹਿਬ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਂਦੀਆਂ ਨੇ ਗੋਟਾ ਲੈ ਕੇ ਆਪਣੇ ਸਿਸਟਮ ਨੂੰ ਸੈੱਟ ਕਰਨਾ ਤੁਹਾਡਿਆਂ ਨਹੀਂ ਇਕੱਲਾ ਕਿ ਕੈਬਨਿਟ ਵਜ਼ੀਰੀਆਂ ਦੀ ਖਾਤਰ ਤੁਸੀਂ ਸਾਰਾ ਸਮਾਨ ਹੀ ਵੇਚ ਦੋ ਅੰਮ੍ਰਿਤਸਰ ਦਾ ਅੰਮ੍ਰਿਤਸਰ ਨਾਲ ਧਰੋਕ ਮਾਇਆ ਤੁਸੀਂ ਤਾਂ ਹੀ ਤੁਹਾਨੂੰ ਦੋਰੀ ਵੋਟਾਂ ਨਹੀਂ ਪੈਂਦੀਆਂ ਮੈਂ ਤੁਹਾਨੂੰ ਇਹ ਗੱਲਾਂ ਕਹਿਣਾ ਨਹੀਂ ਚਾਹੁੰਦਾ ਪਰ ਹੁਣ ਜੇ ਤੁਸੀਂ ਸੁਣਨਾ ਤੇ ਧਿਆਨ ਨਾਲ ਸੁਣ ਲਓ ਅੰਮ੍ਰਿਤਸਰ ਵਾਸੀਆਂ ਨਾਲ ਬਹੁਤ ਵੱਡਾ ਧਰੋ ਤੁਸੀਂ ਕੀਤਾ ਤੁਸੀਂ ਦੇ ਬੋਲੇ ਹੀ ਨਹੀਂ ਤੁਸੀਂ ਸਰਕਾਰ ਤੋਂ ਛੱਡ ਕੇ ਬਾਹਰ ਆ ਜੇ ਤਾਂ ਕੈਬਨਟ ਵਜ਼ੀਰੀ ਨਾ ਤੁਸੀਂ ਸੈਂਟਰ ਯੂਨੀਵਰਸਿਟੀ ਦੇ ਬੋਲੇ ਨਾ ਤੁਸੀਂ ਵਰਲਡ ਵਰਲਡ ਕਲਾਸ ਯੂਨੀਵਰਸਿਟੀ ਦੇ ਬੋਲੇ ਐਮਜ਼ ਇਹ ਸਾਰੀਆਂ ਚੀਜ਼ਾਂ ਗੁਰੂ ਨਗਰੀ ਨੂੰ ਮਿਲੀਆਂ ਸੀ ਇਸ ਧਰਤੀ ਨੂੰ ਇਹ ਲੋਕਾਂ ਨੇ ਇਹ ਚੀਜ਼ਾਂ ਵੇਚ ਕੇ ਆਪਣੀਆਂ ਮਿਨਿਸਟਰੀਆਂ ਲਈਆਂ ਨੇ ਇਹ ਸਾਡੇ ਨਾਲ ਕੀ ਗੱਲ ਕਰਨਗੇ ਹੋਰ ਸਭ ਤੋਂ ਆਖਰੀ ਸਵਾਲ ਪਾਸ ਦੇ ਵਿੱਚ ਤੁਸੀਂ